ਸੇਵਾਦਾਰ ਆ ਸੰਦੀਪ ਕੁਮਾਰ, ਉਹਨੇ ਅਹ, ਮਤਲਬ ਇੱਕ ਲੰਬੜਦਾਰ ਫੜਾਤਾ ਰਿਸ਼ਵਤ ਦੇ ਕੇਸ 'ਚ, ਉਹਨੂੰ ਪ੍ਰੈਸ਼ਰ ਬਣਨੇ ਉਹਨੂੰ ਬਦਲਤਾ।
ਜਿਹੜੇ ਸਾਡੇ ਪੁਰਾਣੇ ਲੰਬੜਦਾਰ ਸਾਹਿਬ ਨੇ, ਉਹ ਬਹੁਤ ਵਧੀਆ ਕੰਮ ਕਰਦੇ ਨੇ, ਕੋਈ ਸਾਨੂੰ ਉਹਨਾਂ ਤੋਂ ਦਿੱਕਤ ਪਰੇਸ਼ਾਨੀ ਨਹੀਂ। ਸਿਰਫ ਇਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਵੀ ਇਹ ਓਪੋਜੀਸ਼ਨ 'ਚ ਕਿਉਂ ਜਿੱਤ ਗਏ।
ਤੇ ਇੱਕ ਪਾਸੋਂ ਕਹਿੰਦੇ ਨੇ ਕਿ ਆਪਾਂ ਅਹ, ਮਤਲਬ ਅਹ, ਅਸੀਂ ਜਿਹੜੇ ਹੈਗੇ ਆ ਕਰਪਸ਼ਨ ਦੇ ਖਿਲਾਫ ਆ, ਜੇ ਉਹਨੇ ਕਰਪਸ਼ਨ ਦੇ ਖਿਲਾਫ ਆਵਾਜ਼ ਚੁੱਕੀ, ਅਸੀਂ ਉਹਨੂੰ ਹੀ ਹਰਾਸ ਕਰ ਰਹੇ ਆ। ਤੇ ਅਸੀਂ ਜਦੋਂ ਐਡੀਸ਼ਨਲ ਕਮਿਸ਼ਨਰ, ਉਹ ਕਹਿੰਦੇ ਜੀ ਮੇਰੇ ਨੇ ਕਮਿਸ਼ਨਰ ਸਾਹਿਬ ਨੇ ਕੀਤੀ ਹੈ। ਅਸੀਂ ਮੇਅਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ। ਸੈਂਟਰੀ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਚੀਫ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਸੀਐਸਓ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਕਿਸੇ ਨੂੰ ਨਹੀਂ ਪਤਾ ਤੇ ਬਦਲੀਆਂ ਦਿੱਲੀ ਤੋਂ ਹੋ ਗਈਆਂ। ਐਦਾਂ ਨਹੀਂ ਹੋਊਗਾ, ਸਿਫਾਰਸ਼ੀ ਕੋਈ ਕੰਮ ਨਹੀਂ ਹੋਊਗਾ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੀ ਪਹਿਲ ਦੇ ਆਧਾਰ ਤੇ ਕੰਮ ਹੋਊਗਾ ਤੇ ਜਾਂ ਜਿਨ੍ਹਾਂ ਦੇ ਫੀਲਡ ਦੀ ਰਿਪੋਰਟ ਹੋਊਗੀ, ਉਹ ਦੋਨੇ ਰਿਪੋਰਟਾਂ ਹੋਣਗੀਆਂ। ਜਿਹੜਾ ਕੋਈ ਵੀ ਮਤਲਬ ਸਫਾਈ ਕਰਮਚਾਰੀ ਜਾਂ ਸੀਵਰਮੈਨ ਬਦਲਿਆ ਜਾਂਦਾ ਤੇ ਉੱਤੇ ਤੁਸੀਂ ਫੀਲਡ ਰਿਪੋਰਟ ਆਪਣੇ ਸਟਾਫ ਦੀ ਲਵੋ ਤੇ ਉਹਦੇ ਨਾਲ ਨਾਲ ਕਾਉਂਸਲਰ ਦੀ ਰਿਪੋਰਟ ਜ਼ਰੂਰ ਲਵੋ ਕਿ ਵਾਕਈ ਬਦਲਣਾ ਜਾਇਜ਼ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਦੇ ਡੀ ਜ਼ੋਨ ਅ, ਦਫ਼ਤਰ ਦੇ ਵਿੱਚ ਪਹੁੰਚੇ ਹਨ ਨਗਰ ਨਿਗਮ Ludhiana, ਕਮਿਸ਼ਨਰ ਅ, ਨਗਰ ਨਿਗਮ ਦੇ, ਅ, ਜਿੱਥੇ ਦੱਸਦੇ ਕਿ ਕਾਉਂਸਲਰ ਅ, ਜਿਹੜੇ ਨੇ ਉਹ ਪਹੁੰਚੇ ਨੇ ਆਪਣੀਆਂ ਮੰਗਾਂ ਲੈ ਕੇ, ਕਿਉਂਕਿ ਅ, ਕਾਉਂਸਲਰ ਦੇ ਏਰੀਏ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਦੀ ਜਿਹੜੀ ਹੈ ਬਦਲੀ ਕੀਤੀ ਜਾਂਦੀ ਹੈ। ਸੋ ਉਸ ਨੂੰ ਲੈ ਕੇ ਕਾਉਂਸਲਰ ਆਪਣੀ ਮੰਗਾਂ ਲੈ ਕੇ ਜਿਹੜੀ ਹੈ ਇੱਥੇ ਪਹੁੰਚ ਜਾਂਦੇ ਨੇ। ਤਸਵੀਰਾਂ ਅ, ਤੁਹਾਨੂੰ ਦਿਖਾ ਦਿੰਦੇ ਆ, ਦੇਖ ਸਕਦੇ ਹੋ ਕਿ ਕਿਸ ਤਰੀਕੇ ਬਦਲੀ ਕੀਤੀ ਜਾਂਦੀ, ਤਾਂ ਉਸ ਤੋਂ ਬਾਅਦ ਹੁਣ ਕਾਉਂਸਲਰ ਵੱਲੋਂ ਜਿਹੜੀ ਆਵਾਜ਼ ਚੱਕੀ ਜਾ ਰਹੀ ਹੈ। ਗੱਲਬਾਤ ਕਰਾਂਗੇ, ਅ, ਕਾਫੀ ਜ਼ਿਆਦਾ ਫਾਈਲਾਂ ਜਿਹੜੀਆਂ ਹੱਥ ਦੇ ਵਿੱਚ ਚੱਕੀਆਂ ਹੋਈਆਂ ਨੇ। ਅ, ਅ, ਗੌਰਵ ਜੀ, ਅੱਜ ਇੱਥੇ ਪਹੁੰਚੇ ਹੋ ਅ, ਕਮਿਸ਼ਨਰ ਦਫ਼ਤਰ ਦੇ ਵਿੱਚ, ਕੀ ਕਾਰਨ ਕੀ ਹੈਗਾ? ਫਾਈਲ ਕਾਫੀ ਚੱਕੀਆਂ ਹੋਈਆਂ।
ਕਾਰਨ ਹੈ ਜੀ, ਅਸੀਂ ਕੋਈ ਵੀ ਕੰਮ ਕਰਦੇ ਨਾ ਡਾਕੂਮੈਂਟ ਆਧਾਰ ਤੇ ਕਰਦੇ ਆ। ਇਹ ਇੱਕ ਬਦਲੀਆਂ ਹੋਈਆਂ ਸੀਗੀਆਂ ਮੇਰੇ ਵਾਰਡ ਦੇ ਸੁਪਰਵਾਈਜ਼ਰਾਂ ਦੀਆਂ, ਠੀਕ ਹੈ। ਇਹ ਦੇਖੋ, ਛੱਬੀ ਤੋਂ ਸਤਾਰਾਂ ਦੇ ਵਿੱਚ ਕਰਤੀਆਂ ਸੀਗੀਆਂ, ਠੀਕ ਹੈ, ਤੇ ਸਤਾਰਾਂ ਤੋਂ ਛੱਬੀ ਚ ਕਰਤੀਆਂ ਸੀਗੀਆਂ। ਤੇ ਸਤਾਰਾਂ ਨੰਬਰ ਦਾ ਜਿਹੜੇ ਬੀਜੇਪੀ ਦੇ ਕਾਉਂਸਲਰ ਸੀਗੇ, ਅਸੀਂ ਉਹਨਾਂ ਨੂੰ ਪੁੱਛਿਆ ਕਿ ਬਈ ਤੁਹਾਡੀ ਕੋਈ ਸ਼ਿਕਾਇਤ ਹੈ? ਉਹ ਕਹਿੰਦਾ ਨਾ ਮੇਰੀ ਸ਼ਿਕਾਇਤ, ਨਾ ਛੱਬੀ ਨੰਬਰ ਦੀ ਸ਼ਿਕਾਇਤ। ਤੇ ਜਦੋਂ ਸਾਨੂੰ ਦੋਨਾਂ ਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਬਦਲੀਆਂ ਕਿਹਦੇ ਆਧਾਰ ਤੇ ਕੀਤੀਆਂ? ਠੀਕ ਹੈ। ਤੇ ਅਸੀਂ ਜਦੋਂ ਐਡੀਸ਼ਨਲ ਕਮਿਸ਼ਨਰ, ਉਹ ਕਹਿੰਦੇ ਜੀ ਮੇਰੇ ਨੇ ਕਮਿਸ਼ਨਰ ਸਾਹਿਬ ਨੇ ਕੀਤੀ ਹੈ। ਅਸੀਂ ਮੇਅਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ। ਸੈਂਟਰੀ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਚੀਫ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਸੀਐਸਓ ਨੂੰ ਪੁੱਛਿਆ, ਉਹ ਕਹਿੰਦਾ ਸਾਨੂੰ ਨਹੀਂ ਪਤਾ। ਕਿਸੇ ਨੂੰ ਨਹੀਂ ਪਤਾ ਤੇ ਬਦਲੀਆਂ ਦਿੱਲੀ ਤੋਂ ਹੋ ਗਈਆਂ। ਯਾਰ ਐਦਾਂ ਨਾ ਕਰੋ, ਕੌਂਸਲਰ ਜਿਹੜਾ ਚੁਣਿਆ ਜਾਂਦਾ ਲੋਕ ਚੁਣਦੇ ਨੇ, ਠੀਕ ਹੈ। ਅਸੀਂ ਇੱਕ ਅੱਜ ਲੁਧਿਆਣੇ 'ਚ ਇੰਪਲੀਮੈਂਟ ਕਰਾਤਾ, ਸਰ ਨੇ ਪੂਰੀ ਹਾਮੀ ਭਰੀ ਕਿ ਕਿਸੇ ਪਾਰਟੀ ਦਾ ਕੌਂਸਲਰ ਆ, ਇਹ ਕੋਈ ਪਾਰਟੀ ਦਾ ਮੁੱਦਾ ਨਹੀਂ, ਇਹ ਕੌਂਸਲਰ ਦਾ ਰਾਈਟ ਆ, Ludhiana ਵਾਸੀਆਂ ਦਾ ਰਾਈਟ ਆ, ਕਿਉਂਕਿ Ludhiana ਵਾਸੀਆਂ ਨੇ ਆਪਣੇ ਆਪਣੇ ਕੌਂਸਲਰ ਚੁਣ ਕੇ ਭੇਜੇ ਨੇ। ਇਹ ਮੇਰੇ ਨਾਲ ਅਕਾਲੀ ਦਲ ਤੋਂ ਖੜੇ ਨੇ ਤੇ ਐਦਾਂ ਹੀ ਅ, ਮਤਲਬ ਬੀਜੇਪੀ ਤੋਂ ਵੀ, ਕਾਂਗਰਸ ਤੋਂ ਵੀ ਨੇ, ਆਜ਼ਾਦ ਵੀ ਨੇ।
ਆਮ ਆਦਮੀ ਤੋਂ ਵੀ ਨੇ। ਜਿਹੜਾ ਅਸੀਂ ਅੱਜ ਰੂਲ ਮਤਲਬ ਸਰ ਨੇ ਹਾਮੀ ਭਰੀ ਆ, ਉਹਦਾ ਫਾਇਦਾ ਸਾਰੀਆਂ ਪਾਰਟੀਆਂ ਨੂੰ ਮਿਲਣਾ, ਲੁਧਿਆਣੇ ਨੂੰ ਮਿਲਣਾ, ਕਿ ਜਿਹੜਾ ਕੋਈ ਵੀ ਮਤਲਬ ਸਫਾਈ ਕਰਮਚਾਰੀ ਜਾਂ ਸੀਵਰਮੈਨ ਬਦਲਿਆ ਜਾਂਦਾ ਤੇ ਉੱਤੇ ਤੁਸੀਂ ਫੀਲਡ ਰਿਪੋਰਟ ਆਪਣੇ ਸਟਾਫ ਦੀ ਲਵੋ ਤੇ ਉਹਦੇ ਨਾਲ ਨਾਲ ਕਾਉਂਸਲਰ ਦੀ ਰਿਪੋਰਟ ਜ਼ਰੂਰ ਲਵੋ ਕਿ ਵਾਕਈ ਬਦਲਣਾ ਜਾਇਜ਼ ਹੈ। ਤੇ ਇਸ ਕਰਕੇ ਉਹ ਕਹਿੰਦੇ ਜੀ ਬਿਲਕੁਲ ਗੱਲ ਹੈ, ਜਿਹੜੀ ਇਹ ਬਦਲੀਆਂ ਉਹ ਰੱਦ ਹੋਣਗੀਆਂ। ਤੇ ਅੱਗੋਂ ਤੋਂ ਇੰਪਲੀਮੈਂਟ ਕਰਤਾ ਕਿ ਜਿਹੜੇ ਵੀ ਮਤਲਬ ਬਦਲੀ ਹੋਊਗੀ ਕੌਂਸਲ ਸਹਿਮਤੀ ਨਾਲ ਹੋਊਗੀ। ਜਿਵੇਂ ਟਿਊਬਵੈੱਲ ਆਪਰੇਟਰ ਹੈ, ਆਪਣੇ ਆਪ ਹੀ ਲਾ ਦਿੰਦੇ ਨੇ, ਐਦਾਂ ਨਹੀਂ ਹੋਊਗਾ, ਸਿਫਾਰਸ਼ੀ ਕੋਈ ਕੰਮ ਨਹੀਂ ਹੋਊਗਾ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਦੀ ਪਹਿਲ ਦੇ ਆਧਾਰ ਤੇ ਕੰਮ ਹੋਊਗਾ ਤੇ ਜਾਂ ਜਿਨ੍ਹਾਂ ਦੇ ਫੀਲਡ ਦੀ ਰਿਪੋਰਟ ਹੋਊਗੀ ਉਹ ਦੋਨੇ ਰਿਪੋਰਟਾਂ ਹੋਣਗੀਆਂ, ਕਿਉਂਕਿ ਇਸ ਮੈਟਰ ਦੇ ਵਿੱਚ ਇਹਨਾਂ ਕੋਲ ਕੋਈ ਰਿਪੋਰਟ ਹੀ ਨਹੀਂ ਸੀਗੀ। ਅਸੀਂ ਕਿਹਾ ਜਿਹੜੀ ਪ੍ਰਪੋਜ਼ਲ ਹੈ ਉਹ ਤੁਸੀਂ ਲਿਆਓ ਕਿ ਕਿਹਨੇ ਪ੍ਰਪੋਜ਼ਲ ਤੁਹਾਨੂੰ ਦਿੱਤੀ, ਕਿਹਦੀ ਸ਼ਿਕਾਇਤ ਹੈ ਤੇ ਕਿਹਨੇ ਕੀਤਾ, ਮਤਲਬ ਕਾਰਪੋਰੇਸ਼ਨ ਕੋਲ ਕੁਝ ਵੀ ਨਹੀਂ ਸੀਗਾ। ਤੇ ਅਸੀਂ ਕਿਹਾ ਜੇ ਤੁਸੀਂ ਐਦਾਂ ਕਰਨਾ ਹੈ ਫਿਰ ਅਸੀਂ ਇੱਥੇ ਹੀ ਬੈਠੇ ਹਾਂ ਜੀ, ਜੇ ਤੁਸੀਂ ਸਾਨੂੰ ਕੁਝ ਕਰਨ ਨਹੀਂ ਦੇਣਾ ਫਿਰ ਤਾਂ ਅਸੀਂ ਮਤਲਬ ਇੱਥੇ ਹੀ ਬੈਠੇ ਹਾਂ।
ਨਗਰ ਨਿਗਮ ਵੱਲੋਂ ਕੀ ਕੁਝ ਕਿਹਾ ਗਿਆ? ਕਿਉਂਕਿ ਇਹ ਬਦਲੀਆਂ ਕਿਹਦੇ ਕਿਹਨੂੰ ਜਿਹੜਾ ਪੁੱਛ ਕੇ ਕੀਤੀਆਂ ਗਈਆਂ, ਕਿੰਨੇ ਕੀਤੀਆਂ?
ਹਜੇ ਤੱਕ ਸਾਨੂੰ ਇਹ ਨਹੀਂ ਦੱਸਿਆ ਗਿਆ ਜੀ। ਮੇਅਰ ਸਾਹਿਬ ਨਾਲ ਵੀ ਗੱਲ ਹੋਈ, ਮੇਅਰ ਸਾਹਿਬ ਵੀ ਕਹਿੰਦੇ ਮੈਨੂੰ ਨਹੀਂ ਪਤਾ। ਚਲੋ ਅਸੀਂ ਕਿਹਾ ਜੀ ਇਹ ਰੱਦ ਕਰੋ, ਜੇ ਤੁਹਾਨੂੰ ਪਤਾ ਹੀ ਨਹੀਂ, ਅਸੀਂ ਉਸ ਚੀਜ਼ 'ਚ ਨਹੀਂ ਜਾਣਾ ਜਿਹਨੇ ਕੀਤੀਆਂ, ਕੀ ਕਿਹਦੀ ਸ਼ਰਾਰਤ ਕੀ ਨਹੀਂ ਹੈ। ਅਸੀਂ ਕਿਹਾ ਬਦਲੀਆਂ ਰੱਦ ਕਰੋ ਤੇ ਉਹਦੇ ਨਾਲ ਨਾਲ ਜਿਹੜੀਆਂ ਅੱਗੇ ਤੋਂ ਬਦਲੀਆਂ ਹੋਣੀਆਂ, ਠੀਕ ਹੈ, ਉਹਦੇ ਵਿੱਚ ਇਲਾਕਾ ਨਿਵਾਸੀਆਂ ਦੀ ਇਨਵੋਲਵਮੈਂਟ ਜ਼ਰੂਰ ਲਿੱਤੀ ਜਾਵੇ। ਜਿਹੜੇ ਇਲਾਕੇ 'ਚੋਂ ਕੰਮ ਕਰਦਾ ਉਹਦੇ ਕੋਲ ਦਸ ਬੰਦਿਆਂ ਤੋਂ ਲਿਖਾਓ, ਕੌਂਸਲਰ ਤੋਂ ਲਿਖਾਓ, ਜਿਹੜੇ ਨਿਚਲੇ ਆਪਣਾ ਸੈਂਟਰੀ ਇੰਸਪੈਕਟਰ ਆ ਜਾਂ ਜਈ ਐਸਡੀਓ ਜੇ ਹੁੰਦੇ ਨੇ ਉਹਨਾਂ ਦੀ ਰਿਪੋਰਟ ਨਾਲ ਲਓ, ਤਾਂ ਕਿ ਫਿਰ ਡਿਸੀਜਨ ਤੁਸੀਂ ਲਵੋ।
ਬਦਲਣ ਦਾ ਕਾਰਨ ਨਹੀਂ ਦੱਸਿਆ ਗਿਆ, ਬਦਲੀ ਕਿਉਂ ਕੀਤੀ ਜਾ ਰਹੀ ਹੈ?
ਬਦਲਣ ਦਾ ਕਾਰਨ ਮੈਂ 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 ਦੱਸਦਾ ਮੈਂ ਦੱਸਦਾ ਜੀ, ਇਹਨਾਂ ਨੇ ਡਿਵੈਲਪਮੈਂਟ ਦਾ ਫੰਡ ਤਾਂ ਸਾਨੂੰ ਦਿੱਤਾ ਨਹੀਂ ਕਿਸੇ ਕੌਂਸਲਰ ਨੂੰ।
ਸੀਵਰੇਜਮੈਨ ਸਫਾਈ ਕਰਮਚਾਰੀ ਜਿਹੜੇ ਨੇ ਆਪਣੇ ਵਾਰਡ ਦੇ ਵਿੱਚ ਸਫਾਈ ਕਰਦੇ ਨੇ,
ਇੱਕ ਰਹਿ ਗਿਆ ਸਫਾਈ ਤੇ ਸੀਵਰ, ਅਸੀਂ ਉਹ ਵਧੀਆ ਢੰਗ ਨਾਲ ਕਰਾ ਰਹੇ ਹਾਂ, ਠੀਕ ਹੈ ਜੀ। ਉਹ ਵਧੀਆ ਢੰਗ ਨਾਲ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਹ ਜਿੱਤ ਵੀ ਗਏ ਓਪੋਜੀਸ਼ਨ 'ਚ ਤੇ ਇਹ ਵਧੀਆ ਢੰਗ ਨਾਲ ਕੰਮ ਵੀ ਕਰਾਈ ਜਾਣ, ਇਸ ਕਰਕੇ ਜਿਹੜਾ ਇਹਨਾਂ ਦੇ ਮੇਨ ਬੰਦੇ ਆ ਬਦਲ ਦਿਓ। ਤੁਸੀਂ ਹੈਰਾਨੀ ਦੀ ਗੱਲ ਹੋਊਗੀ, ਮਤਲਬ ਮੈਂ ਤੁਹਾਨੂੰ ਦਿਖਾਨਾ ਵਾਂ, ਇਹ ਦੇਖੋ ਇਹ ਬਦਲੀਆਂ ਹੋ ਗਈਆਂ। ਮਤਲਬ ਇੱਕ ਮਤਲਬ ਸੇਵਾਦਾਰ ਆ ਸੰਦੀਪ ਕੁਮਾਰ, ਉਹਨੇ ਮਤਲਬ ਇੱਕ ਲੰਬੜਦਾਰ ਫੜਾਤਾ ਰਿਸ਼ਵਤ ਦੇ ਕੇਸ 'ਚ, ਉਹਨੂੰ ਪ੍ਰੈਸ਼ਰ ਬਣਨੇ ਉਹਨੂੰ ਬਦਲਤਾ। ਤੇ ਇੱਕ ਪਾਸੋਂ ਕਹਿੰਦੇ ਨੇ ਕਿ ਆਪਾਂ ਮਤਲਬ ਅਸੀਂ ਜਿਹੜੇ ਹੈਗੇ ਆ ਕਰਪਸ਼ਨ ਦੇ ਖਿਲਾਫ ਆ, ਜੇ ਉਹਨੇ ਕਰਪਸ਼ਨ ਦੇ ਖਿਲਾਫ ਆਵਾਜ਼ ਚੁੱਕੀ ਅਸੀਂ ਉਹਨੂੰ ਹੀ ਹਰਾਸ ਕਰ ਰਹੇ ਆ। ਐਦਾਂ ਨਹੀਂ ਹੋਊਗਾ। ਇੱਕ ਬੰਦੇ ਦੇ ਮੇਰੇ ਕੋਲ ਪੰਜ ਸੌ ਲੋਕਾਂ ਦੇ ਸਾਈਨ ਨੇ ਇੱਥੇ, ਇਹ ਦੇਖੋ ਮੈਂ ਤੁਹਾਨੂੰ ਦਿਖਾਨਾ, ਤਕਰੀਬਨ ਇਲਾਕਾ ਨਿਵਾਸੀਆਂ ਸਾਈਨ ਨੇ, ਤੁਸੀਂ ਕ੍ਰੋਸ ਵੈਰੀਫਾਈ ਚਾਹੇ ਕਰਾ ਲਓ। ਮੈਂ ਫਾਈਲ ਦੱਸਦਾ, ਇਹ ਲਓ, ਇਹ ਫਾਈਲ ਨੇ ਵਾਰਡ ਨੰਬਰ ਤੇਈ ਦੇ। ਇਹ ਅੱਜ ਦੀ ਡੇਟ ਤਾਂ ਨਹੀਂ ਹੈਗੀ, ਇਹ ਕਿੰਨੀ ਡੇਟ ਹੈ? ਇੱਕੀ ਤਿੰਨ ਪੱਚੀ। ਪੰਜ ਸੌ ਬੰਦਿਆਂ ਦੇ ਸਾਈਨ ਨੇ ਇਹਦੇ ਹੱਕ ਦੇ ਵਿੱਚ, ਠੀਕ ਹੈ।
ਮਤਲਬ ਇਹ ਇਹ ਕਿਹਦੇ ਹੱਕ ਦੇ ਵਿੱਚ ਹੈਗੇ ਆ?
ਇਹ ਇਹ ਜਿਹੜਾ ਮੇਰਾ ਲੰਬੜਦਾਰ ਹੈ ਨਰਿੰਦਰ ਸਿੰਘ, ਉਹਦੇ ਹੱਕ ਵਿੱਚ ਹੈ।
ਅੱਜ ਤੁਸੀਂ ਇੱਥੇ ਕਮਿਸ਼ਨਰ ਦਫ਼ਤਰ ਪਹੁੰਚੇ ਹੋ, ਕਿੰਨੇ ਕੇ ਕਾਉਂਸਲਰ ਜਿਹੜੇ ਇਕੱਠੇ ਹੋ ਕੇ ਆਏ ਨੇ, ਕਿਸ ਕਿਸ ਪਾਰਟੀ ਦੇ ਵਿੱਚ?
ਤਕਰੀਬਨ ਬਾਈ ਤੋਂ ਪੱਚੀ ਕੌਂਸਲਰ ਇਕੱਠੇ ਹੋ ਕੇ ਆਏ ਸੀਗੇ, ਠੀਕ ਹੈ, ਕਾਂਗਰਸ ਦੇ ਵੀ ਤੇ ਇਹਨਾਂ ਦੇ ਵੀ, ਆਪਣਾ ਅਕਾਲੀ ਦਲ ਦੇ ਵੀ ਆਏ ਸੀਗੇ। ਤੇ ਹੁਣ ਜਿਹੜਾ ਇਹਨਾਂ ਨੇ ਬੰਦਾ ਲਾਇਆ, ਉਹ ਮਹੀਨਾ ਹੋ ਗਿਆ ਕੰਮ ਤੇ ਵੀ ਨਹੀਂ ਆਇਆ, ਠੀਕ ਹੈ। ਉਹਦੀ ਗੂਗਲ ਜਿਹੜੀ ਮੋਬਾਈਲ ਲੋਕੇਸ਼ਨਾਂ ਕਢਾਓ ਤੇ ਤਨਖਾਹ ਉਹਦੀ ਬਣ ਰਹੀ ਹੈ। ਮਤਲਬ ਅਸੀਂ ਸਿਫਾਰਿਸ਼ ਨਾਲ ਦਾਰੂ ਪੀ ਕੇ ਜਿਹੜੇ ਮਤਲਬ ਗਲਤ ਐਦਾਂ ਕਰਦੇ ਨੇ, ਅਸੀਂ ਉਹਨਾਂ ਨੂੰ ਓਬਲਾਈਜ਼ ਕਰਾਂਗੇ, ਇਲਾਕਾ ਖਰਾਬ ਹੋਊਗਾ। ਅਸੀਂ ਕਿਹਾ ਜੀ ਇਹ ਬਿਲਕੁਲ ਵੀ ਮਨਜ਼ੂਰ ਨਹੀਂ ਹੈ। ਕੌਂਸਲਰ ਮਨ ਮਰਜ਼ੀ ਕੀਤੀ ਹੈ।
ਮਰਜ਼ੀ ਕੀਤੀ ਜਾ ਰਹੀ ਹੈ।
ਮਤਲਬ ਕੌਂਸਲਰ ਦਾ ਹੱਕ ਕੌਂਸਲਰ ਨੂੰ ਮਿਲਣਾ ਚਾਹੀਦਾ। ਚਾਹੇ ਅਸੀਂ ਇਹ ਨਹੀਂ ਕਿਹਾ ਕਾਂਗਰਸ ਹੈ, ਅਕਾਲੀ ਹੈ, ਬੀਜੇਪੀ ਹੈ, ਇਹ ਝਾੜੂ ਆ, ਜਿਹੜਾ ਕੌਂਸਲਰ ਦਾ ਰਾਈਟ ਹੈ, ਵਾਰਡ ਲੈਵਲ ਤੇ ਜਿਹੜਾ ਕੰਮ ਹੋਣਾ, ਕੌਂਸਲਰ ਦੀ ਰਿਕਮੈਂਡੇਸ਼ਨ ਤੋਂ ਬਗੈਰ ਨਹੀਂ ਹੋਣਾ ਚਾਹੀਦਾ। ਜਿਹੜਾ ਕੌਂਸਟੀਚੁਐਂਸੀ ਦਾ ਹੋਊਗਾ, ਵਿਧਾਨ ਸਭਾ ਦਾ ਹੋਊਗਾ, ਉਹ ਤੁਸੀਂ ਐਮਐਲਏ ਕੋਲੋਂ ਰਿਕਮੈਂਡੇਸ਼ਨ, ਜਿਹੜਾ ਵਾਰਡ ਲੈਵਲ ਤੇ ਹੋਊਗਾ ਉਹ ਕੌਂਸਲਰ ਦੀ ਇੰਸ਼ੋਰੈਂਸ ਕਰੋ। ਤੇ ਸਰ ਨੇ ਹਾਮੀ ਭਰੀ। ਹੋਰ ਵੀ ਕਈ ਮੁੱਦਿਆਂ ਤੇ ਗੱਲ ਹੋਈ ਤੇ ਸਰ ਨੇ ਆਪਾਂ ਇੱਕ ਕੋਟਾ ਗਿਆ। ਹੁਣ ਸਾਡੀਆਂ ਕੀ ਜਿਵੇਂ ਕਈ ਫਾਈਲਾਂ ਸੀਗੀਆਂ, ਇਹ ਸਾਈਡ ਤੇ ਰੱਖਤੀਆਂ ਇਹਨਾਂ ਨੇ, ਮਤਲਬ ਇਹ ਪਾਸ ਨਹੀਂ ਕਰਨੀਆਂ, ਕੋਈ ਸੜਕਾਂ ਦੀਆਂ, ਕੋਈ ਪਾਰਕਾਂ ਦੀਆਂ, ਕੋਈ ਕੁਛ ਹੈ। ਅਸੀਂ ਕਿਹਾ ਸਾਡਾ ਕੋਟਾ ਫਿਕਸ ਕਰੋ ਕਿ ਸਾਡੇ ਕੋਟੇ ਦੇ ਵਿੱਚ ਕੋਈ ਫਾਈਲ ਰੋਕ ਨਾ ਸਕੇ। ਕੌਂਸਲਰ ਦਾ ਕੋਟਾ ਜਿਵੇਂ ਪਹਿਲਾਂ ਇੱਕ ਕਰੋੜ ਸੀ ਇਨਰ ਦਾ, ਹੁਣ ਆਊਟਰ ਦਾ ਡੇਢ ਕਰੋੜ ਆ, ਉਹ ਸਾਡਾ ਪੱਕਾ ਕਰੋ ਤਾਂ ਕਿ ਓਪੋਜੀਸ਼ਨ ਵਾਲਾ ਵੀ, ਮਤਲਬ ਸਰਕਾਰ ਦੂਜੀ ਆ, ਉਹ ਇਹ ਨਾ ਰੋਕ ਨਾ ਸਕੇ। ਅਸੀਂ ਆਪਣੇ ਕੋਟੇ 'ਚ ਕਰਾਈਏ ਅਸੀਂ ਉਹਨਾਂ ਦਾ, ਕਿਉਂਕਿ ਜੇ ਖੁੱਲਾ ਕੋਟਾ ਹੋਊਗਾ ਉਹਦੇ 'ਚ ਸਾਡੀਆਂ ਫਾਈਲਾਂ ਹੋਲਡ ਹੋ ਜਾਂਦੀਆਂ। ਇਹਨਾਂ ਦੀ ਆਪਣੀ ਬਾਰਾਂ ਸੌ ਕਰੋੜ ਦਾ ਪਾਸ ਕਰਤਾ ਕੰਮ।
ਬਿਲਕੁਲ, ਇੱਕ ਪਾਸੇ ਲਗਾਤਾਰ ਸਾਫ਼ ਸਫਾਈ ਦਾ ਕੰਮ ਕੀਤਾ ਜਾ ਰਿਹਾ, ਸਫਾਈ ਅਭਿਆਨ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੁਣ ਕੌਂਸਲਰ ਦੇ ਏਰੀਏ ਦੇ ਵਿੱਚ ਜਿਹੜੇ ਸੀਵਰੇਜ ਮੈਨ ਨੇ, ਸਫਾਈ ਕਰਮਚਾਰੀ ਨੇ, ਉਹਨਾਂ ਨੂੰ ਬਦਲਿਆ ਜਾ ਰਿਹਾ, ਜਿਹਨੂੰ ਲੈ ਕੇ ਤੁਸੀਂ ਇੱਥੇ ਪਹੁੰਚਦੇ ਹੋ ਤੇ ਕੀ ਕੁਝ ਆਸ਼ਵਾਸਨ ਜਿਹੜਾ ਦਿੱਤਾ ਗਿਆ ਕਮਿਸ਼ਨਰ ਦੇ ਕੋਲ?
ਕਮਿਸ਼ਨਰ ਸਾਹਿਬ ਵੱਲੋਂ ਆਸ਼ਵਾਸਨ ਦਿੱਤਾ ਗਿਆ ਵੀ ਜਿਹੜੇ ਕੌਂਸਲਰਾਂ ਦੇ ਹੱਕ ਨੇ, ਚਾਹੇ ਸੀਵਰਮੈਨ ਹੈ, ਚਾਹੇ ਸਫਾਈ ਕਰਮਚਾਰੀ ਹੈ, ਚਾਹੇ ਲੰਬੜਦਾਰ ਹੈ, ਚਾਹੇ ਟਿਊਬਵੈੱਲ ਆਪਰੇਟਰ ਨੇ, ਵੀ ਇਹ ਅਸੀਂ ਕੌਂਸਲਰ, ਐਸਡੀਓ, ਜੇਈ ਸਾਰਿਆਂ ਦੀ ਰਿਕਮੈਂਡ ਪਲੱਸ ਗਰਾਊਂਡ ਰਿਪੋਰਟ ਲਈ ਜਾਵੇ ਵੀ ਕਿਹੜਾ ਬੰਦਾ ਸਹੀ ਕੰਮ ਕਰਦਾ। ਇਹ ਨਹੀਂ ਵੀ ਮੰਨ ਲਓ ਅੱਜ ਕਿਸੇ ਐਮਐਲਏ ਦੇ ਚਹੇਤੇ ਨੇ ਕਹਿਤਾ ਵੀ ਇਸ ਬੰਦੇ ਨੇ ਮੈਨੂੰ ਪੈਸੇ ਨਹੀਂ ਦਿੱਤੇ ਜਾਂ ਇਸ ਬੰਦੇ ਨੇ ਮੇਰੇ ਕਹਿਣ ਤੇ ਕੋਈ ਕੰਮ ਨਹੀਂ ਕੀਤਾ, ਤੇ ਆਪਾਂ ਉਹਦਾ ਉਹਨੂੰ ਬਦਲ ਕੇ ਚੱਕ ਕੇ ਮਾਰੀਏ ਪਰੇ ਤੇ ਦੂਜਾ ਲਿਆ ਕੇ ਬਿਠਾ ਦਈਏ।
ਤੇ ਜਿਹੜਾ ਹੁਣ ਦੂਜਾ ਆਇਆ ਵਾ ਵਾਰਡ ਨੰਬਰ ਦੇ ਵਿੱਚ, ਤੁਹਾਡਾ ਵਾਰਡ ਨੰਬਰ ਕਿੰਨਾ ਪੈਂਦਾ?
ਵਾਰਡ ਨੰਬਰ ਵੀਹ।
ਹੂੰ ਤੇ ਜਿਹੜਾ ਆਇਆ ਵਾ ਉਹਦੇ ਵੱਲੋਂ ਕਿੱਦਾਂ ਦਾ ਕੰਮ ਕੀਤਾ ਜਾ ਰਿਹਾ?
ਉਹ ਇਹਨਾਂ ਨੇ ਕੀ ਕੀਤਾ ਜੀ, ਪਹਿਲਾਂ ਮੇਰੇ ਲੰਬੜਦਾਰ ਸਾਹਿਬ ਨੂੰ ਚੇਂਜ ਕਰਤਾ, ਬੜਾ ਵਧੀਆ ਉਹ ਕੰਮ ਕਰਦੇ ਸੀਗੇ। ਇਸ ਤੋਂ ਪਹਿਲਾਂ ਜਿਹੜਾ ਜਿਹੜਾ ਲੰਬੜਦਾਰ ਇਹਨਾਂ ਨੇ ਹੁਣ ਲਗਾਇਆ, ਉਸ ਲੰਬੜਦਾਰ ਦੀ ਸ਼ਿਕਾਇਤ ਇੰਨੀ ਸੀ ਵੀ ਉਹ ਡਰਿੰਕ ਕਰਕੇ ਆਪਣੀ ਡਿਊਟੀ ਤੇ ਆਉਂਦਾ ਸੀ ਤੇ ਹਰੇਕ ਕਰਮਚਾਰੀ ਨੂੰ ਜੇ ਕਿਸੇ ਨੇ ਕੋਈ ਮੋਹਤਵਾਰ ਬੰਦੇ ਨੇ ਪੁੱਛ ਲੈਣਾ ਵੀ ਇੱਥੇ ਕੰਮ ਨਹੀਂ, ਉਹਨੂੰ ਗਾਲੀ ਗਲੋਚ ਕਰਦਾ ਸੀ। ਉਹਦੀ ਇੰਨੀ ਕੰਪਲੇਂਟ ਸੀ, ਉਹਨੂੰ ਸੈਂਟਰ ਇੰਸਪੈਕਟਰ ਸਾਹਿਬ, ਚੀਫ ਸਾਹਿਬ ਨੇ ਆਪ ਬਦਲਿਆ ਵੀ ਭਾਈ ਤੇਰੀ ਕੰਪਲੇਂਟ ਹੈ ਵੀ ਤੂੰ ਇੱਥੋਂ ਇੱਥੇ ਕੰਮ ਨਹੀਂ ਕਰ ਸਕਦਾ, ਠੀਕ ਹੈ। ਅੱਜ ਉਹਨੂੰ ਹੀ ਸਾਡੇ ਉੱਤੇ ਦੁਬਾਰਾ ਥੋਪਿਆ ਜਾ ਰਿਹਾ। ਅਸੀਂ ਇਸ ਚੀਜ਼ ਦੀ ਮੰਗ ਕੀਤੀ ਹੈ ਵੀ ਸਾਡੇ, ਔਰ ਸਾਨੂੰ ਪਤਾ ਵੀ ਨਹੀਂ, ਜਦੋਂ ਅਸੀਂ ਆਪਣਾ ਪੁੱਛਿਆ ਵੀ ਲੰਬੜਦਾਰ ਜੀ ਤੁਸੀਂ ਆਹ ਕੰਮ, ਉਹ ਕਹਿੰਦੇ ਜੀ ਮੇਰੇ ਤਾਂ ਬਦਲੀ ਕਰਤੀ।
ਵੀ ਨਵਾਂ ਲੰਬੜਦਾਰ। ਅਸੀਂ ਕਿਹਾ ਜੀ ਸਾਨੂੰ ਤਾਂ ਪੁੱਛਿਆ ਹੀ ਨਹੀਂ।
ਬਿਲਕੁਲ, ਪਰ ਅ, ਜਿਹੜੇ ਅ, ਵਾਰਡ ਦੇ ਵਿੱਚ ਕੰਮ ਕਰ ਰਹੇ ਸੀਗੇ ਪਹਿ- ਪਹਿਲੇ ਇੱਕ, ਅ, ਸਫਾਈ ਕਰਮਚਾਰੀ, ਉਹਨਾਂ ਵੱਲੋਂ ਲਗਾਤਾਰ ਕੰਮ ਕੀਤਾ ਜਾ ਰਿਹਾ, ਵਧੀਆ, ਕਾਬਲੇ ਤਾਰੀਫ ਨੇ।
ਹਾਂਜੀ, ਬਹੁਤ ਵਧੀਆ ਕੰਮ। ਜਿਹੜੇ ਸਾਡੇ ਪੁਰਾਣੇ ਲੰਬੜਦਾਰ ਸਾਹਿਬ ਨੇ, ਉਹ ਬਹੁਤ ਵਧੀਆ ਕੰਮ ਕਰਦੇ ਨੇ, ਕੋਈ ਸਾਨੂੰ ਉਹਨਾਂ ਤੋਂ ਦਿੱਕਤ ਪਰੇਸ਼ਾਨੀ ਨਹੀਂ। ਸਿਰਫ ਇਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਵੀ ਇਹ ਓਪੋਜੀਸ਼ਨ 'ਚ ਕਿਉਂ ਜਿੱਤ ਗਏ, ਇਹਨਾਂ ਦੇ ਕੰਮ ਕਿਉਂ ਹੋ ਰਹੇ ਨੇ, ਵੀ ਲੋਕ ਸੁਖੀ ਕਿਉਂ ਨੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸੀਐਮ ਸਾਹਿਬ ਨੂੰ ਵੀ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਟੀਚਾ ਆ ਤੁਹਾਡਾ, ਇਹ ਤੁਸੀਂ ਆਹ ਸਾਨੂੰ ਪੂਰਾ ਕਰਕੇ ਦਿਖਾਣੇ ਪਏ ਹੋ ਵੀ ਜਿਹੜਾ ਬੰਦਾ ਸਹੀ ਕੰਮ ਕਰਦਾ ਉਹਨੂੰ ਚੱਕ ਕੇ ਪਰੇ ਮਾਰੋ, ਜਿਹੜਾ ਬੰਦਾ ਲੋਕਾਂ ਨੂੰ ਖਰਾਬ ਕਰਦਾ ਉਹਨੂੰ ਚੱਕ ਕੇ ਸਾਡੇ ਲੋਕ ਆਪਣੇ ਐਂਟੀ ਓਪੋਜੀਸ਼ਨ ਦੇ ਵਾਰਡਾਂ ਦੇ ਵਿੱਚ ਲਗਾ ਦਿਓ ਵੀ ਲੋਕਾਂ ਨੂੰ ਖਰਾਬ ਕਰੋ। ਔਰ ਇੱਕ ਹਰੇ ਹੋਏ ਕੈਂਡੀਡੇਟ, ਹਰਿਆ ਹੋਇਆ ਨੁਮਾਇੰਦਾ ਲਾਈਟਾਂ ਚੱਕ ਕੇ ਘਰਾਂ ਵਿੱਚ ਤੁਰਿਆ ਫਿਰਦਾ, ਕਾਉਂਸਲਰਸ ਨੂੰ ਪਤਾ ਹੀ ਨਹੀਂ, ਪੈਚ ਵਰਕ ਲਵਾ ਰਿਹਾ, ਕਾਉਂਸਲਰਸ ਨੂੰ ਪਤਾ ਹੀ ਨਹੀਂ। ਅਸੀਂ ਕਿਹਾ ਜੀ ਸਾਨੂੰ ਜਿਹੜੇ ਸਾਡੇ ਕਾਉਂਸਲਰਸ ਦੇ ਰਾਈਟ ਨੇ ਕਿਸੇ ਵੀ ਪਾਰਟੀ ਦਾ ਆ, ਮਨ ਮਰਜ਼ੀ ਕੀਤੀ ਜਾ ਰਹੀ ਆ।
ਮਨ ਮਰਜ਼ੀ ਕੀਤੀ ਜਾ ਰਹੀ ਹੈ।
ਔਰ ਅਸੀਂ ਐਸਸੀ ਸਾਹਿਬ ਨੂੰ ਕਾਲ ਕਰਦੇ ਆ, ਆਪਣੇ ਚੀਫ ਸਾਹਿਬ ਨੂੰ ਕਾਲ ਕਰਦੇ ਆ ਵੀ ਆਹ ਫਲਾਣਾ ਬੰਦਾ ਬਦਲਤਾ ਜੀ, ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਬਦਲਤਾ। ਵੀ ਫਿਰ ਕੌਣ ਬਦਲਦਾ ਪਿਆ? ਇਹ ਦਿੱਲੀ ਤੋਂ ਤਾਂ ਨਹੀਂ ਬਦਲਦੇ ਪਏ ਆ ਕੇ?
ਤੇ ਹੁਣ ਤੁਸੀਂ ਅੱਜ ਇੱਥੇ ਆਏ ਹੋ, ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ? ਕਮਿਸ਼ਨਰ ਦੇ ਕੋਲ ਆਏ ਸੀਗੇ ਜਦੋਂ ਨਗਰ ਨਿਗਮ ਦੇ ਵਿੱਚ, ਇੱਥੇ ਕੀ ਕਿਹਾ ਗਿਆ?
ਉਹਨਾਂ ਨੇ ਆਸ਼ਵਾਸਨ ਦਿੱਤਾ ਜੀ ਵੀ ਜਿਹੜਾ ਵੀ ਕੋਈ ਤੁਹਾਡੇ ਵਾਰਡ ਦੇ ਵਿੱਚ ਬਦਲੀ ਹੋਏਗੀ ਜਾਂ ਤੁਹਾਡੇ ਵਾਰਡ ਦੇ ਵਿੱਚ ਕੋਈ ਡਿਵੈਲਪਮੈਂਟ ਦਾ ਕੰਮ ਹੋਊਗਾ, ਉਹ ਕੌਂਸਲਰ ਨੂੰ ਪ੍ਰਾਇੋਰਟੀ ਦਿੱਤੀ ਜਾਏਗੀ। ਅਸੀਂ ਇੱਕ ਵਾਰੀ ਉਹਨਾਂ ਦੇ ਵਿਸ਼ਵਾਸ ਤੇ ਅਸੀਂ ਜਾ ਰਹੇ ਹਾਂ। ਬਹੁਤ ਵਧੀਆ ਸਾਡੇ ਨਾਲ ਡੀਲ ਕੀਤੀ ਹੈ ਕਮਿਸ਼ਨਰ ਸਾਹਿਬ ਨੇ। ਜੇ ਅੱਗੇ ਤੋਂ ਸਾਡੇ ਕੰਮ ਨਹੀਂ ਹੋਣਗੇ, ਫਿਰ ਇਸ ਧਰਨੇ ਮੁਜ਼ਾਹਰੇ ਨੂੰ ਅਸੀਂ ਹੋਰ ਵੱਡਾ ਕਰਕੇ ਜਾਵਾਂਗੇ।
ਅ, ਬਿਲਕੁਲ, ਸੋ ਦੱਸ ਦਈਏ ਕਾਉਂਸਲਰਸ ਜਿਹੜੇ ਨੇ ਉਹ ਪਹੁੰਚੇ ਸੀਗੇ ਨਗਰ ਨਿਗਮ ਡੀ ਜ਼ੋਨ ਦੇ ਵਿੱਚ ਨਗਰ ਨਿਗਮ ਕਮਿਸ਼ਨਰ Ludhiana, ਅ, ਜਿਨ੍ਹਾਂ ਦੇ ਕੋਲ ਆਪਣੀ ਮੰਗ ਲੈ ਕੇ ਪਹੁੰਚੇ ਸੀਗੇ, ਕਿਉਂਕਿ ਅ, ਕਾਉਂਸਲਰ ਦਾ ਕਹਿਣਾ ਹੈ ਕਿ ਉਹਨਾਂ ਦੇ ਏਰੀਆਜ਼ ਦੇ ਵਿੱਚ ਜਿਹੜੇ ਸਫਾਈ ਕਰਮਚਾਰੀ ਨੇ, ਸੀਵਰੇਜ ਮੈਨ ਨੇ ਜਾਂ ਸਫਾਈ ਕਰਮਚਾਰੀ, ਉਹਨਾਂ ਨੂੰ ਅ, ਬਗੈਰ ਕਾਉਂਸਲਰ ਤੋਂ ਗੱਲ ਕੀਤੇ ਉਹਨਾਂ ਦੀ ਜਿਹੜੀ ਹੈ ਬਦਲੀ ਕੀਤੀ ਜਾਂਦੀ ਸੀਗੀ। ਸੋ ਆਪਣੇ ਏਰੀਆ ਦੇ ਵਿੱਚ ਸਫਾਈ ਕਰਮਚਾਰੀਆਂ ਦੇ ਹੱਕ ਦੇ ਵਿੱਚ ਉਤਰੇ ਕਾਉਂਸਲਰ ਜਿਹੜੇ ਆਪੋਜੀਸ਼ਨ ਪਾਰਟੀ ਦੇ ਨੇ ਸਰਕਾਰ ਦੇ। ਸੋ ਦੱਸ ਦਈਏ ਉਹਨਾਂ ਵੱਲੋਂ ਲਗਾਤਾਰ ਮੰਗ ਕੀਤੀ ਜਾਂਦੀ ਹੈ ਤਾਂ ਕਿਹਾ ਜਾਂਦਾ ਹੈ ਕਿ ਜਿਹੜੇ ਸਾਡੇ ਏਰੀਆ ਦੇ ਵਿੱਚ ਸਫਾਈ ਕਰਮਚਾਰੀ ਸੀਗੇ ਉਹ ਬਖੂਬੀ ਬਹੁਤ ਵਧੀਆ ਕੰਮ ਕਰ ਰਹੇ ਸੀਗੇ, ਪਰ ਸਾਡੇ ਤੋਂ ਪੁੱਛੇ ਬਗੈਰ ਜਿਹੜਾ ਉਹਨਾਂ ਦੀ ਬਦਲੀ ਕੀਤੀ ਜਾਂਦੀ ਹੈ। ਸੋ ਇਹ ਆਪਣੀ ਮੰਗ ਲੈ ਕੇ ਪਹੁੰਚੇ ਸੀਗੇ। ਹੁਣ ਦੇਖਣਾ ਹੋਵੇਗਾ ਕਿ ਜਿਸ ਵਾਰਡ ਦੇ ਵਿੱਚ ਸਫਾਈ ਕਰਮਚਾਰੀ ਦੀ ਜਿਹੜੀ ਲਗਾਤਾਰ ਬਦਲੀ ਅ, ਚੱਲ ਰਹੀ ਹੈ, ਉਹਨੂੰ ਕਿਸ ਤਰੀਕੇ ਰੋਕਿਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਅ, ਜਿਹੜੇ ਕੌਂਸਲਰ ਨੇ ਅੱਜ ਆਵਾਜ਼ ਚੱਕੀ ਹੈ, ਉਹਨਾਂ ਨੂੰ ਕੀ ਕੁਝ ਆਉਣ ਵਾਲੇ ਸਮੇਂ 'ਚ ਦੇਖਣ ਨੂੰ ਮਿਲਦਾ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ। ਧੰਨਵਾਦ।